ਪਤਾ ਹੈ ਕਿ ਮੈਂ ਕਿੰਨਾ ਕੁ ਧਰਮੀ ਆ। ਹਰ ਇੱਕ ਨੂੰ ਆਪਣਾ ਆਪਣਾ ਪਤਾ ਹੈ ਕਿ ਮੈਂ ਆਪਣੇ ਅੰਦਰ ਕੀ ਰੱਖਿਆ ਹੋਇਆ ਵਾ। ਇਸ ਕਚਰੇ ਨੂੰ ਬਾਹਰ ਕੱਢਣਾ ਜ਼ਰੂਰੀ ਹੈ। ਜਦ ਤੱਕ ਤੁਸੀਂ ਇਸ ਕਚਰੇ ਨੂੰ ਜਿਹੜਾ ਤੁਹਾਡੇ ਅੰਦਰ ਹੈ, ਇਸ ਨੂੰ ਕੱਢ ਕੇ ਸ- ਆਪਣੇ ਆਪ ਨੂੰ ਸਾਫ਼ ਸੁਥਰਾ ਨਹੀਂ ਕਰ ਲੈਂਦੇ, ਆਪਣੇ ਆਪ ਨੂੰ ਪਰਮੇਸ਼ਰ ਦਾ ਮੰਦਰ ਨਹੀਂ ਬਣਾ ਲੈਂਦੇ, ਤਦ ਤੱਕ ਪਰਮੇਸ਼ਰ ਦਾ ਵਾਸ ਤੁਹਾਡੇ ਵਿੱਚ, ਤਦ ਤੱਕ ਪਰਮੇਸ਼ਰ ਦੀ ਆਤਮਾ ਉਹਦੇ ਵਿੱਚ ਪਵਿੱਤਰ ਆਤਮਾ ਕਦੀ ਨਹੀਂ ਆ ਸਕਦੀ। ਹਮੇਸ਼ਾ ਪਵਿੱਤਰ ਆਤਮਾ ਉੱਥੇ ਆਏਗੀ ਜਿੱਥੇ ਸ਼ੁੱਧ ਮਨ ਹੋਏਗਾ, ਜਿੱਥੇ ਸ਼ੁੱਧ ਮੰਦਰ ਹੋਏਗਾ। ਤੇ ਸਾਨੂੰ ਇੰਨੀ ਇੱਥੇ ਮੂਰਤੀਆਂ ਰੱਖਣ ਦੀ ਜ਼ਰੂਰਤ ਨਹੀਂ ਹੈ। ਸਾਨੂੰ ਘਰਾਂ ਦੇ ਵਿੱਚ ਮੂਰਤੀਆਂ ਰੱਖਣ ਦੀ ਜ਼ਰੂਰਤ ਨਹੀਂ ਹੈ। ਸਾਨੂੰ ਦਿਲਾਂ ਦੇ ਵਿੱਚ ਮੂਰਤੀਆਂ ਬਿਠਾਉਣ ਦੀ ਜ਼ਰੂਰਤ ਨਹੀਂ ਹੈ। ਸਾਨੂੰ ਇੱਥੇ ਪਰਮੇਸ਼ਰ ਦੇ ਵਚਨ ਨੂੰ ਰੱਖਣਾ ਹੈ, ਕਿਉਂਕਿ ਪ- ਪਰਮੇਸ਼ਰ ਦਾ ਵਚਨ ਕੀ ਹੈ? ਜੇ ਅਸੀਂ ਯੂਹੰਨਾ ਇੱਕ ਦਾ ਇੱਕ ਦੇਖੀਏ ਤੇ ਉੱਥੇ ਲਿਖਿਆ, "आदि में वचन था, वचन परमेश्वर के साथ और वचन ही परमेश्वर था।"
ਹਾਲੇਲੂਇਆ।
ਉਹ ਤੇ ਕਹਿੰਦਾ वचन ही परमेश्वर था। ਮਤਲਬ ਪਰਮੇਸ਼ਰ, ਪਵਿੱਤਰ ਬਾਈਬਲ ਜਿਹੜੀ ਹੈ ਉਹ ਕੀ ਹੈ? ਪਰਮੇਸ਼ਰ ਹੈ। ਤੇ ਪਵਿੱਤਰ ਬਾਈਬਲ ਨੂੰ ਅਸੀਂ ਆਪਣੇ ਅੰਦਰ ਲੈ ਕੇ ਜਾਣਾ ਹੈ। ਪਵਿੱਤਰ ਵਚਨ ਨੂੰ ਅਸੀਂ ਆਪਣੇ ਅੰਦਰ ਲੈ ਕੇ ਜਾਣਾ ਹੈ। ਪਵਿੱਤਰ ਵਚਨ ਨੂੰ ਆਪਣੇ ਅੰਦਰ ਬਸਾਣਾ ਹੈ, ਉਹਨੂੰ ਖਾਣਾ ਹੈ, ਉਹਨੂੰ ਪੀਣਾ ਹੈ, ਉਹਦੇ ਨਾਲ ਸੌਣਾ ਹੈ, ਉਹਦੇ ਨਾਲ ਰਹਿਣਾ ਹੈ। ਯੀਸ਼ੂ ਨਾਮ ਸ਼ਾਂਤੀ ਦਿਲਾਏ, ਯੀਸ਼ੂ ਨਾਮ ਮੁਕਤੀ ਦਿਲਾਏ, ਯੀਸ਼ੂ ਨਾਮ ਸ਼ਾਂਤੀ ਦਿਲਾਏ, ਯੀਸ਼ੂ ਨਾਮ। चरनी में तूने जन्म लिया यीशु, चरनी में तूने जन्म लिया यीशु, क्रूस पे हुआ कुर्बान, क्रूस पे हुआ कुर्बान, मुक्ति दिलाए। ताली बजा लो। शांति दिलाए यीशु नाम, मुक्ति दिलाए यीशु नाम, शांति दिलाए यीशु नाम। हम पर भी यीशु कृपा करना, हम पर भी यीशु कृपा करना, हम हैं पापी नादान, हम हैं पापी नादान, मुक्ति दिलाए यीशु नाम, शांति दिलाए यीशु नाम, मुक्ति दिलाए यीशु नाम, शांति दिलाए यीशु नाम। हम सबके पापों को मिटाने, हम सबके पापों को मिटाने, ਯੀਸ਼ੂ ਹੁਆ ਬਲੀਦਾਨ, ਯੀਸ਼ੂ ਹੁਆ ਬਲੀਦਾਨ, ਮੁਕਤੀ ਦਿਲਾਏ ਯੀਸ਼ੂ ਨਾਮ, ਸ਼ਾਂਤੀ ਦਿਲਾਏ ਯੀਸ਼ੂ ਨਾਮ, ਮੁਕਤੀ ਦਿਲਾਏ ਯੀਸ਼ੂ ਨਾਮ, ਸ਼ਾਂਤੀ ਦਿਲਾਏ ਯੀਸ਼ੂ ਨਾਮ। ਅਸੀਂ ਪ੍ਰਾਰਥਨਾ ਕਰਾਂਗੇ, ਅੱਖਾਂ ਬੰਦ ਕਰਾਂਗੇ, ਆਪਣੇ ਸਿਰ ਪਰਮੇਸ਼ਰ ਦੇ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਾਉਂਦੇ ਹੋਏ ਪਰਮੇਸ਼ਰ ਦੇ ਨਾਲ ਗੱਲ ਕਰਨ ਦੇ ਲਈ ਜਾਵਾਂਗੇ, ਪ੍ਰਾਰਥਨਾ ਕਰਾਂਗੇ। ਪ੍ਰਾਰਥਨਾ ਕਰਾਂ ਕਰਨ ਦੇ ਲਈ ਆਪਣੇ ਆਪ ਨੂੰ ਤਿਆਰ ਕਰੋ, ਅੱਖਾਂ ਬੰਦ ਕਰੋ, ਸਿਰਾਂ ਨੂੰ ਨੀਵੇਂ ਕਰੋ। ਪਿਆਰੇ ਖੁਦਾਵੰਦ, ਤੇਰਾ ਧੰਨਵਾਦ ਕਰਦਾ ਮਹਾਨ ਪਿਤਾ ਪਰਮੇਸ਼ਰ ਅੱਜ ਦੇ ਇਸ ਸਮੇਂ ਦੇ ਲਈ, ਜਿਹੜਾ ਸਮੇਂ ਦੇ ਵਿੱਚ ਤੂੰ ਆਪਣੇ ਸਾਰੇ ਬੱਚਿਆਂ ਬੱਚੀਆਂ ਨੂੰ ਖੁਦਾਵੰਦ ਜਗ੍ਹਾ ਬਜਗ੍ਹਾ ਤੋਂ ਇੱਥੇ ਇਕੱਠਾ ਹੋਣ ਦਾ ਮੌਕਾ ਦਿੱਤਾ। ਤੂੰ ਸਾਨੂੰ ਆਪਣੇ ਮਹਿਫੂਜ਼ ਹੱਥਾਂ, ਆਪਣੇ ਪੰਖਾਂ, ਆਪਣੇ ਦੂਤਾਂ ਦੀ ਵਾੜ ਦੇ ਵਿੱਚ ਖੁਦਾਵੰਦ ਬਚਾਇਆ, ਸੰਭਾਲਿਆ ਤੇ ਤੂੰ ਸਾਨੂੰ ਖੁਦਾਵੰਦ ਆਪਣੇ ਵਚਨ ਨੂੰ ਸੁਣਨ ਦੇ ਲਈ ਖੁਦਾਵੰਦ ਇੱਥੇ ਸਾਨੂੰ ਇਕੱਠਾ ਹੋਣ ਦਾ ਮੌਕਾ ਦਿੱਤਾ। ਇਹਦੇ ਲਈ ਪ੍ਰਭੂ ਮੈਂ ਤੇਰਾ ਧੰਨਵਾਦ ਕਰਦਾ, ਤੇਰਾ ਧੰਨਵਾਦ ਕਰਦਾ ਤੇਰੇ ਮਿੱਠੇ ਪਿਆਰੇ ਵਚਨ ਦੇ ਲਈ। ਤੇਰਾ ਧੰਨਵਾਦ ਕਰਦਾ ਤੇਨਾ ਤੇਰੇ ਇਹਨਾਂ ਸਾਰਿਆਂ ਬੱਚਿਆਂ ਦੇ ਲਈ, ਜਿਹੜਾ ਵੀ ਵਚਨ ਦਾ ਬੀਜ ਖੁਦਾਵੰਦ ਬੀਜਿਆ ਗਿਆ ਹੈ, ਹੋਣ ਦੇਈਂ ਖੁਦਾਵੰਦ ਇਹ ਵਚਨ ਦਾ ਬੀਜ ਇਹਨਾਂ ਦੇ ਦਿਲਾਂ ਦੀ ਧਰਤੀ ਦੇ ਉੱਤੇ ਵਧੇ ਫੁੱਲੇ, ਸੌ ਗੁਣਾ, ਸੱਠ ਗੁਣਾ ਤੇ ਤੀਹ ਗੁਣਾ ਤੱਕ ਫਲ ਲੈ ਕੇ ਆਏ ਤੇ ਸਾਰੇ ਬੱਚੇ ਮਹਾਨ ਪਿਤਾ ਪਰਮੇਸ਼ਰ ਅੱਜ ਪਿਆਰੇ ਖੁਦਾਵੰਦ ਤੇਰੇ ਵਚਨ ਨੂੰ ਸੁਣ ਕੇ ਤੋਬਾ ਕਰਨ, ਮਨ ਫਿਰਾਣ ਤੇ ਪਵਿੱਤਰ ਆਤਮਾ ਦਾ ਬਪਤਿਸਮਾ ਹਾਸਲ ਕਰਦੇ ਹੋਏ ਤੇਰੇ ਨਾਂ ਨੂੰ ਜਲਾਲ ਦੇ ਸਕਣ। ਆਏ ਹੋਏ ਸਾਰੇ ਤੇਰੇ ਬੱਚੇ ਬੱਚਿਆਂ ਦੇ ਲਈ ਖੁਦਾਵੰਦ, ਜਿੰਨੇ ਵੀ ਸ਼ੋਕ ਸਭਾ ਦੇ ਵਿੱਚ ਇੱਥੇ ਹਾਜ਼ਰ ਹੋਏ ਨੇ, ਉਹਨਾਂ ਸਾਰਿਆਂ ਦੇ ਲਈ ਮੈਂ ਅਰਦਾਸ ਕਰਦਾ, ਪ੍ਰਾਰਥਨਾ ਕਰਦਾ ਪ੍ਰਭੂ, ਜਿਹੜੇ ਵੀ ਖੁਦਾਵੰਦ ਤੇਰੇ ਵਚਨ ਦੇ ਵਿੱਚੋਂ ਤੇਰੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ, ਜਿੰਨੀਆਂ ਵੀ ਸਰੀਰਕ ਅਭਿਲਾਸ਼ਾਵਾਂ ਤੇ ਸਰੀਰਕ ਲਾਲਸਾਵਾਂ ਦੀ ਗੱਲ ਕੀਤੀ ਗਈ, ਜਿੰਨੀ ਵੀ ਖੁਦਾਵੰਦ ਤੇਰੇ ਵਚਨ ਨੂੰ ਆਪਣੇ ਦਿਲ ਦੇ ਵਿੱਚ ਸਮਾਨ ਦੀ ਗੱਲ ਕੀਤੀ ਗਈ, ਜਿੰਨੇ ਵੀ ਮਹਾਨ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਨਾਸਰੀ ਤੈਨੂੰ ਆਪਣੇ ਮਨ ਦੇ ਮਨ ਮੰਦਰ ਦੇ ਵਿੱਚ ਵਸਾਉਣ ਦੀ ਗੱਲ ਕੀਤੀ ਗਈ, ਇਹਨਾਂ ਸਾਰੀਆਂ ਗੱਲਾਂ ਨੂੰ ਮਹਾਨ ਪਿਤਾ ਪਰਮੇਸ਼ਰ ਤੇਰੇ ਬੱਚਿਆਂ ਨੇ ਸੁਣਿਆ ਹੈ ਤੇ ਹੋਣ ਦੇਈਂ ਖੁਦਾਵੰਦ ਤੇਰੇ ਵਚਨ ਨੂੰ ਸੁਣ ਕੇ ਖੁਦਾਵੰਦ ਕੋਈ ਵੀ ਅੱਜ ਆਪਣੇ ਮਨ ਨੂੰ ਕਠੋਰ ਨਾ ਕਰੇ, ਬਲਕਿ ਨਮਰ ਕਰਦਾ ਹੋਇਆ ਤੇਰੇ ਵਚਨ ਨੂੰ ਸਿੱਖੇ ਤੇ ਦੂਸਰਿਆਂ ਤੱਕ ਸਿਖਾਉਂਦਾ ਹੋਇਆ ਤੇਰੇ ਨਾਮ ਨੂੰ ਜਲਾਲ ਦੇ ਸਕੇ। ਮੇਰੇ ਬਾਪ, ਮੇਰੇ ਪਿਆਰੇ ਖੁਦਾਵੰਦ, ਅੱਜ ਮਹਾਨ ਪਿਤਾ ਪਰਮੇਸ਼ਰ ਸ਼ੋਕ ਸਭਾ ਦੇ ਵਿੱਚ ਸਾਰੇ ਹਾਜ਼ਰ ਹੋਏ ਤੇਰੇ ਬੱਚੇ ਬੱਚਿਆਂ ਲਈ ਮੈਂ ਅਰਦਾਸ ਕਰਦਾ ਪ੍ਰਭੂ, ਕਿ ਆਪਣਾ ਹੱਥ ਵਧਾ ਕੇ, ਆਪਣਾ ਛਿਦਿਆ ਹੋਇਆ ਕਿੱਲਾਂ ਵਾਲਾ ਹੱਥ ਵਧਾ ਕੇ ਆਪਣੇ ਬੱਚਿਆਂ ਨੂੰ ਆਸ਼ੀਸ਼ ਦੇ, ਬਰਕਤ ਦੇ ਔਰ ਖੁਦਾਵੰਦ ਇਸ ਦੁੱਖ ਦੇ ਵਿੱਚੋਂ ਤੂੰ ਹੀ ਖੁਦਾਵੰਦ ਇਹਨਾਂ ਨੂੰ ਬਾਹਰ ਕੱਢ ਸਕਦਾ ਹੈ। ਜਿਵੇਂ ਮਹਾਨ ਪਿਤਾ ਪਰਮੇਸ਼ਰ ਤੂੰ ਮਰਿਆ ਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ ਤੇ ਤੂੰ ਆਪਣੇ ਚੇਲਿਆਂ ਦੇ ਕੋਲ ਤੇ ਤੂੰ ਉਹਨਾਂ ਦੇ ਉੱਤੇ ਫੂਕ ਕੇ ਉਹਨਾਂ ਨੂੰ ਕਿਹਾ ਤੁਹਾਨੂੰ ਸ਼ਾਂਤੀ ਮਿਲੇ, ਐਵੇਂ ਹੀ ਖੁਦਾਵੰਦ ਅੱਜ ਮਹਾਨ ਪਿਤਾ ਪਰਮੇਸ਼ਰ ਤੇਰਾ ਪਵਿੱਤਰ ਆਤਮਾ ਸਾਡੇ ਵਿੱਚ ਹੋਵੇ ਤੇ ਤੇਰਾ ਪਵਿੱਤਰ ਆਤਮਾ ਤੇਰੇ ਬੱਚਿਆਂ ਨੂੰ ਕਵੇ ਕਿ ਤੁਹਾਨੂੰ ਸ਼ਾਂਤੀ ਮਿਲੇ।
ਮੇਰੇ ਬਾਪ, ਮੇਰੇ ਪਿਆਰੇ ਖੁਦਾਵੰਦ, ਜਿਹੜਾ ਬੜਾ ਦੁੱਖ ਦਾ ਪਹਾੜ ਪ੍ਰਭੂ ਇਸ ਪਰਿਵਾਰ ਦੇ ਉੱਤੇ ਆ ਡਿੱਗਿਆ ਹੈ, ਉਹਦੇ ਲਈ ਵੀ ਮਹਾਨ ਪਿਤਾ ਪਰਮੇਸ਼ਰ ਮੈਂ ਅਰਦਾਸ ਕਰਦਾ, ਪ੍ਰਾਰਥਨਾ ਕਰਦਾ, ਤੂੰ ਆਪਣਾ ਹੱਥ ਵਧਾ ਕੇ ਆਪਣੇ ਵਚਨ ਦੇ ਰਾਹੀਂ ਆਪਣੇ ਵਿਸ਼ਵਾਸ ਦੇ ਵਿੱਚ ਆਪਣੇ ਬੱਚਿਆਂ ਨੂੰ ਮਜ਼ਬੂਤ ਕਰੀ ਤੇ ਖੁਦਾਵੰਦ ਇਹ ਸਿੱਖਣ ਕਿ ਤੂੰ ਦਿੱਤਾ ਹੈ, ਤੂੰ ਲਿਆ ਹੈ, ਤੇਰਾ ਨਾਮ ਮੁਬਾਰਕ ਹੋਏ। ਤੂੰ ਇਹ ਬੱਚੇ ਤੇਰੇ ਤੇਰੇ ਵਚਨ ਨੂੰ ਸਿੱਖਣ ਕਿ ਤੂੰ ਆਉਣ ਵਾਲੇ ਦੁੱਖਾਂ ਤੋਂ ਇਹਨਾਂ ਨੂੰ ਬਚਾ ਲਿਆ ਹੈ। ਇਹ ਵਚਨ ਖੁਦਾਵੰਦ ਪ੍ਰਭੂ ਤੇਰੇ ਬੱਚੇ ਸਿੱਖਣ ਕਿ ਸਾਡੇ ਕੋਲ ਇੱਕ ਜੀਵਤ ਆਸ਼ਾ ਹੈ ਕਿ ਅਸੀਂ ਇੱਕ ਦਿਨ ਫੇਰ ਆਪਣੇ ਰਿਸ਼ਤੇਦਾਰਾਂ ਨੂੰ ਵੇਖਾਂਗੇ ਤੇ ਉਹਨਾਂ ਨੂੰ ਮਿਲਾਂਗੇ। ਗੈਰ ਜਾਤੀਆਂ ਕੋਲ ਇਹ ਉਮੀਦ ਨਹੀਂ, ਗੈਰ ਜਾਤੀਆਂ ਕੋਲ ਇਹ ਆਸ ਨਹੀਂ, ਗੈਰ ਜਾਤੀਆਂ ਨੂੰ ਇਹ ਵਿਸ਼ਵਾਸ ਨਹੀਂ, ਪਰ ਪ੍ਰਭੂ ਤੂੰ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਇੱਕ ਦਿਨ ਫੇਰ ਤੁਸੀਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਨੇ ਉਹਨਾਂ ਨੂੰ ਮਿਲੋਗੇ ਤੇ ਉੱਥੇ ਤੁਸੀਂ ਜਸ਼ਨ ਮਨਾਓਗੇ। ਹੋਣ ਦੇਈਂ ਖੁਦਾਵੰਦ ਅਸੀਂ ਆਪਣੇ ਬੱਚੇ ਰਾਹੁਲ ਨੂੰ ਵੀ ਉੱਥੇ ਮਿਲੀਏ ਤੇ ਉਹਦੇ ਨਾਲ ਮਿਲ ਕੇ ਖੁਦਾਵੰਦ ਅਸੀਂ ਤੇਰੇ ਨਾਮ ਨੂੰ ਧੰਨਵਾਦ ਦੇਈਏ। ਮੇਰੇ ਬਾਪ, ਮੇਰੇ ਪਿਆਰੇ ਖੁਦਾਵੰਦ ਪ੍ਰਭੂ, ਪੂਰੇ ਪਰਿਵਾਰ ਦੇ ਉੱਤੇ ਤੇਰੀ ਆਸ਼ੀਸ਼ ਚਾਹੁੰਦਾ ਹੈ, ਪੂਰੇ ਪਰਿਵਾਰ ਦੇ ਉੱਤੇ ਤੇਰੀ ਬਰਕਤ ਚਾਹੁੰਦਾ ਹੈ, ਪੂਰੇ ਪਰਿਵਾਰ ਦੇ ਉੱਤੇ ਤੇਰੀ ਤਸੱਲੀ, ਤੇਰਾ ਇਤਮੀਨਾਨ ਚਾਹੁੰਦਾ ਹੈ, ਪੂਰੇ ਪਰਿਵਾਰ ਦੇ ਉੱਤੇ ਤੇਰੀ ਸ਼ਾਂਤੀ ਚਾਹੁੰਦਾ ਹੈ। ਪੂਰੇ ਪਰਿਵਾਰ ਭਾਈ ਕਰਮਜੀਤ ਤੇ ਉਹਦੇ ਸਾਰੇ ਖਾਨਦਾਨ ਦੇ ਲਈ ਪ੍ਰਭੂ ਮੈਂ ਤੇਰਾ ਬਲ, ਹਿੰਮਤ, ਤਾਕਤ ਮੰਗਦਾ ਹੈ ਤਾਂ ਕਿ ਪ੍ਰਭੂ ਇਸ ਸਦਮੇ ਨੂੰ ਮਹਾਨ ਪਿਤਾ ਪਰਮੇਸ਼ਰ ਤੂੰ ਹੀ ਖੁਦਾਵੰਦ ਉਹਨਾਂ ਨੂੰ ਬਲ ਦੇ ਕੇ ਇਸ ਸਦਮੇ ਨੂੰ ਮਹਾਨ ਪਿਤਾ ਪਰਮੇਸ਼ਰ ਬਰਦਾਸ਼ਤ ਕਰਨ ਦੀ ਹਿੰਮਤ, ਤਾਕਤ ਦੇ ਸਕਦਾ ਹੈ। ਇੱਕ ਵਾਰੀ ਫੇਰ ਖੁਦਾਵੰਦ ਮੈਂ ਆਪਣੇ ਆਪ ਨੂੰ, ਆਈ ਹੋਈ ਸਾਰੀ ਸੰਗਤ ਨੂੰ ਤੇਰੇ ਮੁਕੱਦਸ ਹੱਥਾਂ ਵਿੱਚ ਦਿੰਦਾ ਹੋਇਆ ਆਪਣੀ ਨਹੀਂ ਤੇਰੀ ਮਰਜ਼ੀ ਪੂਰੀ ਹੋਣ ਦੇ ਲਈ ਪ੍ਰਾਰਥਨਾ ਕਰਦਾ ਹਾਂ ਯਿਸੂ ਦੇ ਨਾਮ ਦੇ ਵਿੱਚ, ਆਮੀਨ। ਪ੍ਰਭੂ ਦੀ ਆਖਰੀ ਪ੍ਰਾਰਥਨਾ ਵਿੱਚ ਸ਼ਰੀਕ ਹੋਵਾਂਗੇ। ऐ हमारे बाप, तू जो आसमान पर है, तेरा नाम पाक माना जाए, तेरी बादशाहत आए, तेरी मर्जी जैसे आसमान पर पूरी होती है ज़मीन पर भी हो। हमारे रोज़ की रोटी आज हमें बख्श दे, जैसे हम अपने कसूरवारों को माफ़ करते हैं तू भी हमारे कसूर हमें माफ़ कर। हमें आजमाइश में न पड़ने दे बल्कि बुराई से बचा, क्यों जो बादशाहत, कुदरत और जलाल हमेशा से तेरा ही है, आमीन। अब हमारे खुदा का फजल, खुदा बाप की मोहब्बत, पाक रूह की रिफाकत और शराकत अब से लेकर हमेशा तक हम सब के साथ, विश्वासी संगत के साथ, तेरे दास और दासियों के साथ, खासकर इस गमज़दा परिवार के साथ हमेशा हमेशा तक बनी रहे। आमीन। हालेलुया, हालेलुया, हालेलुया। ਤੁਹਾਨੂੰ ਸਾਰਿਆਂ ਨੂੰ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਸਲਾਮ। ਖੁਦਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇ। ਧੰਨਵਾਦ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਕੀ ਨਾਂ ਜੀ ਆਪਣਾ?
ਐਲੀਸਨ।
ਬਾਬਾ ਜੀ, ਜਿਹੜਾ ਅੱਜ ਤੁਸੀਂ ਸੋਗ ਸਮਾਗਮ ਤੇ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਹਾਂਜੀ, ਮੈਂ ਸੀ ਐਨ ਆਈ ਚਰਚ ਜਗਰਾਉਂ ਤੋਂ ਪ੍ਰੈਸਬਿਟਰ ਇੰਚਾਰਜ। ਇਸ ਸ਼ੋਕ ਸ਼ੋਕ ਸਮਾਗਮ ਦੇ ਵਿੱਚ ਜਿਹੜਾ ਇਹਨਾਂ ਦੇ ਬੇਟੇ ਨੇ ਗੁਜ਼ਰੇ ਸਮੇਂ ਦੇ ਵਿੱਚ ਮਾੜੀ ਹਰਕਤ ਕੀਤੀ, ਬਹੁਤ ਦੁੱਖ ਹੋਇਆ। ਤੇ ਇਸ ਪੂਰੇ ਪਰਿਵਾਰ ਦੇ ਨਾਲ, ਪੂਰਾ ਚਰਚ, ਪੂਰੀ ਚਰਚ ਦੀ ਸੰਗਤ ਜਿਹੜੀ ਹੈ, ਇਹਨਾਂ ਦੇ ਨਾਲ ਇਸ ਵੇਲੇ ਦੁੱਖ ਦੇ ਵਿੱਚ ਖੜ੍ਹੇ ਹਾਂ। ਤੇ ਮੈਂ ਇਹਨਾਂ ਨੂੰ ਇਹੀ ਸੁਨੇਹਾ ਦੇਣ ਲਈ ਪਰਮੇਸ਼ਰ ਦੇ ਪਵਿੱਤਰ ਵਚਨ ਦੇ ਵਿੱਚੋਂ ਆਇਆ ਵਾਂ ਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਬਾਣੀ ਦੇ ਨਾਲ ਜੁੜੇ ਰਹੋ, ਬਾਣੀ ਦੇ ਨਾਲ ਬਣੇ ਰਹੋ ਤੇ ਪਰਮੇਸ਼ਰ ਦਾ ਵਚਨ ਹੀ ਤੁਹਾਨੂੰ ਸੱਚੀ ਤਸੱਲੀ ਤੇ ਸੱਚੀ ਸ਼ਾਂਤੀ ਦੇ ਸਕਦਾ ਹੈ। ਆਪਾਂ ਇਨਸਾਨ ਤੇ ਥੋੜ੍ਹੀ ਦੇਰ ਲਈ ਆਏ ਹਾਂ, ਉਹਦਾ ਸ਼ੋਕ ਸਮਾਗਮ ਪੂਰਾ ਕਰਕੇ ਅਸੀਂ ਚਲੇ ਜਾਣਾ ਹੈ। ਲੋਕ ਆਏ, ਰਿਸ਼ਤੇਦਾਰ ਆਏ, ਸਕੇ ਸੰਬੰਧੀ ਆਏ, ਹਸਪਤਾਲ ਦੇ ਆਏ, ਦੋ ਦੋ ਚਾਰ ਸ਼ਬਦ ਤੁਹਾਡੇ ਨਾਲ ਬੋਲ ਕੇ ਚਲੇ ਜਾਣਗੇ, ਪਰ ਆਪਾਂ ਤੁਹਾਨੂੰ ਸੱਚੀ ਤਸੱਲੀ ਤੇ ਸੱਚੀ ਸ਼ਾਂਤੀ ਨਹੀਂ ਦੇ ਸਕਦੇ। ਸੱਚੀ ਤਸੱਲੀ, ਸੱਚੀ ਸ਼ਾਂਤੀ ਪ੍ਰਭੂ ਯਿਸੂ, ਜਿਹੜਾ ਕਿ ਇਸ ਜਗਤ ਦਾ ਜਿਉਂਦਾ ਪਰਮੇਸ਼ਰ ਹੈ, ਜਿਹੜਾ ਖੁਦ ਮਰਿਆ ਤੇ ਇਸ ਸੰਸਾਰ ਦੇ ਵਿੱਚ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠ ਕੇ ਚਾਲ੍ਹੀਵੇਂ ਦਿਨ ਜਿਉਂਦਾ ਹੀ ਸਵਰਗ ਦੇ ਵਿੱਚ ਉਠਾ ਲਿਆ ਗਿਆ। ਉਹ ਚਾਹੁੰਦਾ ਹੈ ਕਿ ਤੁਸੀਂ ਵੀ ਜਿਹੜੇ ਕਿ ਨੇਕ ਕੰਮ ਕਰਕੇ ਜਿਹੜੇ ਪ੍ਰਭੂ ਦੇ ਵਿੱਚ ਮਰਦੇ ਹੋ, ਪ੍ਰਭੂ ਦੇ ਵਿੱਚ ਜਿਉਂਦੇ ਹੋ ਜਾਣਗੇ, ਤੇ ਜਿਹੜੇ ਸ਼ੈਤਾਨ ਦੇ ਵਿੱਚ ਬਦਕਾਰੀਆਂ, ਬਦਚਲਨੀਆਂ, ਵਿਭਚਾਰ, ਚੋਰੀ ਚਕਾਰੀ, ਮਕਾਰੀ, ਨਸ਼ੇ ਤੇ ਸੁਸਾਈਡ ਕਰਕੇ ਮਰਦੇ ਨੇ, ਤੇ ਉਹ ਪਰਮੇਸ਼ਰ ਦੇ ਨਾਲ ਕਦੀ ਵੀ ਨਹੀਂ ਉਠਾਏ ਜਾਣਗੇ, ਕਿਉਂਕਿ ਨਰਕ ਦੀ ਅੱਗ ਦੇ ਵਿੱਚ ਜਾਣਗੇ। ਤੇ ਮੇਰਾ ਪੂਰੀ ਸੰਗਤ ਨੂੰ ਤੇ ਪਰਿਵਾਰ ਨੂੰ ਇਹੀ ਸੁਨੇਹਾ ਹੈ ਕਿ ਜੋ ਕੰਮ ਉਸਨੇ ਕਰਕੇ ਤੁਹਾਨੂੰ ਸ਼ਰਮਸਾਰ ਕੀਤਾ ਤੇ ਤੁਹਾਨੂੰ ਦੁਖੀ ਕੀਤਾ, ਤੁਸੀਂ ਉਹੋ ਜਿਹੇ ਕੰਮ ਤੋਂ ਬਾਹਰ ਨਿਕਲੋ, ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ 'ਚ ਦਿਓ, ਬਾਣੀ ਦਾ ਸਿਮਰਨ ਕਰੋ, ਚਰਚ ਜਾਓ ਤੇ ਪਰਮੇਸ਼ਰ ਦੇ ਵਚਨ ਨੂੰ ਆਪਣੇ ਦਿਲ ਦੇ ਵਿੱਚ ਲਿਆਓ ਤੇ ਪਰਮੇਸ਼ਰ ਦਾ ਵਾਸ ਤੁਹਾਡੇ ਦਿਲ ਦੇ ਵਿੱਚ ਹੋਏਗਾ, ਕਿਉਂਕਿ ਤੁਸੀਂ ਪਰਮੇਸ਼ਰ ਦਾ ਮੰਦਰ ਹੋ। ਉਹ ਮੰਦਰ ਪਵਿੱਤਰ ਤੇ ਉਹ ਪਵਿੱਤਰ ਤੁਸੀਂ ਹੋ, ਤੇ ਇਸ ਪਵਿੱਤਰ ਮੰਦਰ ਨੂੰ ਅਪਵਿੱਤਰ ਤੇ ਅਸ਼ੁੱਧ ਨਾ ਕਰੋ, ਇਸ ਨੂੰ ਪਵਿੱਤਰ ਹੀ ਰਹਿਣ ਦਿਓ। ਤੇ ਪਵਿੱਤਰ ਪਰਮੇਸ਼ਰ ਦੀ ਬਾਣੀ ਦੇ ਨਾਲ ਹੋਊਗਾ ਤੇ ਪਰਮੇਸ਼ਰ ਦੀ ਬਾਣੀ ਤੁਹਾਡੇ ਅੰਦਰੋਂ ਨਿਕਲੇਗੀ ਤੇ ਸਾਰੇ ਲੋਕ ਤੁਹਾਨੂੰ ਪ੍ਰੇਜ਼ ਕਰਨਗੇ। ਤੇ ਇਹ ਦੁਸ਼ਟ ਸ਼ੈਤਾਨ, ਅਬਲੀਸ, ਅੰਧਕਾਰ ਦੀ ਸ਼ਕਤੀ, ਕਾਲੀ ਲਾਹਨਤ, ਧਾਗੇ ਤਵੀਤ, ਜਾਦੂ ਟੂਣੇ ਸਾਰੇ ਤੁਹਾਡੇ ਅੰਦਰ ਜਦੋਂ ਪਰਮੇਸ਼ਰ ਦਾ ਬੀਜ, ਪਰਮੇਸ਼ਰ ਦਾ ਵਚਨ ਹੋਏਗਾ, ਤੁਹਾਡੇ ਕੋਲ ਡਰਨਗੇ, ਕੁਰਲਾਉਣਗੇ, ਚੀਕਾਂ ਮਾਰਨਗੇ ਤੇ ਤੁਹਾਨੂੰ ਪਰਮੇਸ਼ਰ ਅਨੰਤ ਜੀਵਨ ਦੇ ਵੱਲ, ਜਿਹੜਾ ਕਿ ਅਨੰਤ ਜੀਵਨ ਦੇਣ ਦੇ ਲਈ ਉਸਨੇ ਆਪਣੇ ਇਕਲੌਤੇ ਪੁੱਤਰ, ਯੋਹੰਨਾ ਤਿੰਨ ਦੀ ਸੋਲਾਂ ਦੇ ਵਿੱਚ ਦੇਖੀਏ ਕਿ ਪਰਮੇਸ਼ਰ ਨੇ ਸਾਰੇ ਜਗਤ ਦੇ ਨਾਲ ਇੰਨਾ ਪਿਆਰ ਕੀਤਾ ਕਿ ਉਸਨੇ ਆਪਣੇ ਇਕਲੌਤੇ ਪੁੱਤ ਨੂੰ ਸਾਡੇ ਲਈ ਦੇ ਦਿੱਤਾ, ਤਾਂ ਕਿ ਜਿਹੜਾ ਕੋਈ ਉਹਦੇ ਤੇ ਵਿਸ਼ਵਾਸ ਕਰੇ ਉਹ ਕਦੀ ਵੀ ਮਰੇਗਾ ਨਹੀਂ, ਬਲਕਿ ਅਨੰਤ ਜੀਵਨ ਪਾਏਗਾ। ਤੇ ਤੁਹਾਨੂੰ ਅਨੰਤ ਜੀਵਨ ਦੇਣ ਲਈ ਪ੍ਰਭੂ ਯਿਸੂ ਮਸੀਹ ਆਇਆ, ਉਹ ਮਰਿਆ ਤੇ ਉੱਪਰ ਉਠਾ ਲਿਆ ਗਿਆ। ਤੇ ਜਿਹੜੇ ਉਹਦੇ ਵਿੱਚ ਮਰਨਗੇ, ਜਿਹੜੇ ਨੇਕ ਕੰਮ ਕਰਨਗੇ, ਜਿਹੜੇ ਧਾਰਮਿਕ ਕੰਮ ਕਰਨਗੇ, ਜਿਹੜੇ ਬਾਣੀ ਦੇ ਨਾਲ ਜੁੜੇ ਰਹਿਣਗੇ, ਜਿਹੜੇ ਪਰਮੇਸ਼ਰ ਦੇ ਨਾਲ ਜੁੜੇ ਰਹਿਣਗੇ, ਪਰਮੇਸ਼ਰ ਕਹਿੰਦਾ ਉਹ ਵੀ ਜਦੋਂ ਮਰਨਗੇ ਤੇ ਉਹਨਾਂ ਨੂੰ ਵੀ ਮੈਂ ਜਿਉਂਦੇ ਕਰਕੇ ਆਪਣੇ ਨਾਲ ਜਿੱਥੇ ਮੈਂ ਰਹਿੰਦਾ ਉੱਥੇ ਤੁਹਾਨੂੰ ਨਾਲ ਰੱਖਾਂਗਾ। ਕਿਉਂਕਿ ਯੋਹੰਨਾ ਚੌਦਾਂ ਦੀ ਇੱਕ ਤੋਂ ਛੇ ਦੇ ਵਿੱਚ ਲਿਖਿਆ, ਤੁਹਾਡਾ ਮਨ ਵਿਆਕੁਲ ਨਾ ਹੋਏ, ਮੇਰੇ ਪਿਤਾ ਦੇ ਘਰ ਬਹੁਤ ਜ਼ਿਆਦਾ ਰਹਿਣ ਦੇ ਥਾਂ ਨੇ, ਜੇ ਨਾ ਹੁੰਦੇ ਤੇ ਮੈਂ ਤੁਹਾਨੂੰ ਕਹਿ ਦਿੰਦਾ ਮੈਂ ਜਾਣਾ ਤੇ ਤੁਹਾਡੇ ਲਈ ਜਗ੍ਹਾ ਤਿਆਰ ਕਰਦਾ। ਤੇ ਉਹ ਗਿਆ ਹੈ, ਉਹਨੇ ਸਾਡੇ ਲਈ ਜਗ੍ਹਾ ਤਿਆਰ ਕੀਤੀ ਹੈ ਤੇ ਅਸੀਂ ਉਹਦੇ ਉੱਥੇ ਜਾ ਕੇ ਰਹਿਣਾ ਹੈ। ਕਿਉਂਕਿ ਇਹੋ ਹੀ ਅੱਜ ਦਾ ਸੁਨੇਹਾ ਤੁਹਾਡੇ ਸਾਰੀ ਸੰਗਤ ਦੇ ਲਈ ਤੇ ਪਰਿਵਾਰ ਦੇ ਲਈ ਹੈ ਕਿ ਆਪਾਂ ਪਰਮੇਸ਼ਰ ਦੇ ਨਾਲ ਰਹਿਣਾ, ਤੇ ਪਰਮੇਸ਼ਰ ਦੇ ਨਾਲ ਰਹਿਣ ਲਈ ਸਾਨੂੰ ਸਰੀਰਕ ਅਭਿਲਾਸ਼ਾਵਾਂ ਤੇ ਸਰੀਰਕ ਲਾਲਸਾਵਾਂ ਨੂੰ ਮਾਰਨਾ ਪਏਗਾ। ਤੇ ਜਿਹੜਾ ਕੋਈ ਦੋ ਸਰੀਰਕ ਅਭਿਲਾਸ਼ਾ ਤੇ ਲਾਲਸਾ, ਜਿਹੜੀ ਕਿ ਲਾਲਚ ਤੇ ਵਿਭਚਾਰ, ਜਦੋਂ ਇਸ ਦੇ ਉੱਤੇ ਕਾਬੂ ਕਰ ਲੇਗਾ ਤੇ ਉਸਨੇ ਸਾਰੀ ਜਗਤ ਨੂੰ, ਸਾਰੀ ਸੰਸਾਰ ਨੂੰ ਉਸਨੇ ਜਿੱਤ ਲਿਆ ਤੇ ਉਹ ਪਰਮੇਸ਼ਰ ਦਾ ਧੀਆਂ ਪੁੱਤ ਤੇ ਪਰਮੇਸ਼ਰ ਦਾ ਵਾਰਿਸ ਤੇ ਪਰਮੇਸ਼ਰ ਦਾ ਉੱਤਰਾਧਿਕਾਰੀ ਤੇ ਉਹ ਪਰਮੇਸ਼ਰ ਦੇ ਨਾਲ ਸਵਰਗ ਦੇ ਵਿੱਚ ਜਾ ਕੇ ਰਹੂਗਾ। ਤੇ ਸਾਡੇ ਕੋਲ ਇੱਕ ਹੋਰ ਜਿਉਂਦੀ ਆਸ ਹੈ ਜਿਹੜੀ ਕਿ ਗੈਰ ਜਾਤੀਆਂ ਦੇ ਕੋਲ ਨਹੀਂ ਹੈ, ਕਿ ਅਸੀਂ ਇੱਕ ਦਿਨ ਫੇਰ ਆਪਸ ਦੇ ਵਿੱਚ ਜਿਹੜੇ ਮਰੇ ਹੋਏ ਨੇ ਉਹ ਵੀ ਤੇ ਜਿਹੜੇ ਜੀਂਦੇ ਨੇ ਉਹ ਵੀ, ਇੱਕ ਦਿਨ ਫੇਰ ਅਸੀਂ ਆਪਸ 'ਚ ਇੱਕ ਦੂਜੇ ਨੂੰ ਮਿਲਾਂਗੇ ਤੇ ਉੱਥੇ ਅਸੀਂ ਜਸ਼ਨ ਮਨਾਵਾਂਗੇ ਜਦੋਂ ਅਸੀਂ ਮਰੇ ਇੱਕ ਦੂਜੇ ਨੂੰ ਮਿਲਾਂਗੇ। ਤੇ ਜਿਹਦਾ ਨਾਮ ਪ੍ਰਭੂ ਦੀ ਜੀਵਨ ਦੀ ਕਿਤਾਬ ਦੇ ਵਿੱਚ ਹੋਏਗਾ, ਉਹ ਉੱਤੇ ਪ੍ਰਭੂ ਦੇ ਨਾਲ ਉਠਾਇਆ ਜਾਏਗਾ ਤੇ ਜਿਹਦਾ ਨਾਮ ਪ੍ਰਭੂ ਦੀ ਜੀਵਨ ਦੀ ਕਿਤਾਬ ਦੇ ਵਿੱਚ ਨਹੀਂ ਹੋਏਗਾ, ਉਹ ਨਰਕ ਦੀ ਅੱਗ ਦੇ ਵਿੱਚ ਜਾਏਗਾ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਪਰਮੇਸ਼ਰ ਦੀ ਹਿੰਮਤ, ਤਾਕਤ, ਸਬਰ, ਇਤਮਿਨਾਨ, ਬਲ ਤੇ ਸ਼ਾਂਤੀ ਮਿਲੇ। ਤੁਹਾਨੂੰ ਸਾਰਿਆਂ ਨੂੰ, ਪਰਿਵਾਰ, ਪਰ ਪੂਰੇ ਪਰਿਵਾਰ ਨੂੰ ਮੇਰੇ ਮੇਰੇ ਪਰਿਵਾਰ ਵੱਲੋਂ ਤੇ ਸੀ ਐਨ ਆਈ ਚਰਚ ਜਗਰਾਉਂ ਵੱਲੋਂ ਸ਼ੋਕ ਸਭਾ ਦੇ ਵਿੱਚ ਤੁਹਾਨੂੰ ਸ਼ੋਕ ਸਭਾ ਦਾ ਮਤਾ ਪਾਸ ਕਰਕੇ ਤੁਹਾਨੂੰ ਅਸੀਂ ਦਿੰਦੇ ਹਾਂ ਤੇ ਤੁਹਾਡੇ ਨਾਲ ਅਸੀਂ ਹਰ ਸਮੇਂ ਸੁੱਖ ਦੁੱਖ ਦੇ ਵਿੱਚ ਖੜੇ ਹੋਣ ਦਾ ਯਕੀਨ ਵੀ ਦਿਲਾਉਂਦੇ ਹਾਂ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਕੀ ਨਾਂ ਆਪਣਾ?
ਹਾਂ, ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਪਿੰਡ ਸੱਜਾਲ।
ਤੇ ਪ੍ਰਧਾਨ ਜੀ, ਅੱਜ ਆਪਾਂ ਸੋਗ ਸਮਾਚਾਰ ਤੇ ਪਹੁੰਚੇ ਹਾਂ, ਕਿ ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਇਹਦੇ ਬਾਰੇ ਜੀ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਅੱਜ ਸੋਗ ਸਭਾ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ, ਅਹ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮਿਸਾਲ ਦਾ ਵੀ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ, ਘਰ ਵਾਲਿਆਂ ਨੂੰ ਟਾਈਮ ਦਿੱਤਾ, ਇਹਨਾਂ ਦਾ ਧੰਨਵਾਦ ਬਹੁਤ ਕਰਦਾ। ਦੂਜਾ ਜਿਹੜਾ ਅਸੀਂ ਸੋਗ ਸੁਨੇਹੇ ਵਿੱਚ ਇਕੱਠੇ ਹੋਏ ਹਾਂ, ਇਹ ਬਹੁਤ ਮੰਦਭਾਗੀ ਘਟਨਾ, ਇੰਨੀ ਮੰਦਭਾਗੀ ਘਟਨਾ ਇਹ ਵੀ ਇਹ ਕਿਸੇ ਨਾਲ ਵੀ ਨਾ ਹੋਵੇ। ਦੂਜਾ ਮੈਂ ਧੰਨਵਾਦ ਕਰਦਾ ਜਿਹੜੀਆਂ ਸੰਗਤਾਂ ਟਾਈਮ ਛੱਡ ਕੇ ਆਈਆਂ ਸੋਗ ਸੁਨੇਹੇ ਤੇ, ਉਹਨਾਂ ਦਾ ਧੰਨਵਾਦ ਕਰਦਾ। ਜਿਹੜੀ ਦੂਜੀ ਮੈਂ ਗੱਲ ਕਹਿਣੀ ਚਾਹੁੰਦਾ ਵੀ ਇਹ ਇੱਥੇ ਸਰਕਾਰਾਂ ਦੀ ਕਮਜ਼ੋਰੀ ਆ, ਕਿਉਂ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਰੁਜ਼ਗਾਰ ਨਾ ਮਿਲਣ ਕਾਰਨ ਇਹ ਕੰਮ ਹੋ ਰਿਹਾ। ਜੇ ਸਰਕਾਰ ਲੋਕਾਂ ਨੂੰ ਰੁਜ਼ਗਾਰ ਦੇਵੇ ਤਾਂ ਸਾਡੇ ਨੌਜਵਾਨ ਪੁੱਠੇ ਪਾਸੇ ਨੂੰ ਨਾ ਤੁਰਨ। ਰੁਜ਼ਗਾਰ ਨਾ ਮਿਲਣ ਕਾਰਨ ਹੀ ਲੋਕ ਸਾਡੇ ਪੁੱਠੇ ਪਾਸੇ ਨੂੰ ਤੁਰ ਰਹੇ ਆ। ਮੈਂ ਸਰਕਾਰਾਂ ਨੂੰ ਇਹ ਗੱਲ ਕਹਿਣਾ ਵੀ ਇਹਦੇ ਵਿੱਚ ਇਹਦਾ ਧਿਆਨ ਦੇਣਾ ਬਹੁਤ ਜ਼ਰੂਰੀ ਆ। ਅਸੀਂ ਇਹ ਨਹੀਂ ਕਹਿੰਦੇ ਵੀ ਚਿੱਟੇ ਨੇ ਸਾਡੀ ਨੌਜਵਾਨੀ ਖਾ ਲਈ, ਮੈਂ ਤਾਂ ਇਹ ਕਹੂੰਗਾ ਵੀ ਜਿਹੜੀਆਂ ਸਾਡੀਆਂ ਸਰਕਾਰਾਂ ਵਾ ਆਈਆਂ ਤੇ ਗਈਆਂ, ਸਾਡੀ ਨੌਜਵਾਨੀ ਇਹਨਾਂ ਨੇ ਖਤਮ ਕਰਤੀ। ਕਿਉਂ? ਚਿੱਟਾ ਇਹੀ ਚਲਾਉਣ ਵਾਲੇ ਨੇ, ਇਹੀ ਵਿਕਾਉਣ ਵਾਲੇ ਨੇ, ਮੋਟੇ ਵਪਾਰੀਆਂ ਤੋਂ ਇਹੀ ਜੋ ਕਰਾ ਰਹੇ ਨੇ। ਇਹ ਤੋਂ ਬਾਅਦ ਮੈਂ ਬੇਨਤੀ ਕਰਦਾ ਵੀ ਇੱਥੇ ਕੰਟਰੋਲ ਕੀਤਾ ਜਾਵੇ, ਨਹੀਂ ਚਿੱਟੇ ਦੇ ਖਿਲਾਫ, ਗੋਲੀਆਂ ਦੇ ਖਿਲਾਫ ਅਸੀਂ ਤਿੱਖੀ ਲੜਾਈ ਕਰਾਂਗੇ। ਭਗਵੰਤ ਮਾਨ ਜੀ ਨੂੰ ਮੈਂ ਚੈਲੰਜ ਕਰਦਾ, ਕਿੱਥੇ ਕਹਿੰਦਾ ਸੀ ਵੀ ਇਹ ਕੰਮ ਮੈਂ ਨਹੀਂ ਹੋਣ ਦੂੰਗਾ, ਅੱਜ ਦੁੱਗਣੇ ਚੌਗਣੇ ਕੰਮ ਹੋ ਗਏ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਹਾਂਜੀ।
ਜੋ ਵੀ ਇਹ ਘਟਨਾ ਹੋਈ ਆ, ਅਸੀਂ ਪਰਿਵਾਰ ਦੇ ਨਾਲ ਜੋ ਵੀ ਸਹਿਯੋਗੀ ਆ, ਅਸੀਂ ਉਹਨਾਂ ਦੇ ਨਾਲ ਵੀ ਮੋਢੇ ਤੇ ਮੋਢਾ ਲਾ ਕੇ ਨਾਲ ਖੜਾਂਗੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।